ਟੀਮ ਇੰਡੀਆ ਦੇ ਮੋਸਟ ਐਲੀਜੀਬਲ ਬੈਚਲਰ ਯੁਵਰਾਜ ਸਿੰਘ 30 ਨਵੰਬਰ ਨੂੰ ਆਪਣੀ ਮੰਗੇਤਰ ਹੇਜ਼ਲ ਕੀਚ ਨਾਲ ਵਿਆਹ ਕਰਵਾਉਣ ਜਾ ਰਹੇ ਨੇ, ਜਿਸ ਲਈ ਖਾਸ ਕਾਰਡ ਛਪਵਾਏ ਗਏ ਨੇ। ਗੋਲਡਨ ਕਲਰ ਦੇ ਕਾਰਟੂਨਸ ਵਾਲੇ ਕਾਰਡਸ ਦਾ ਟਾਈਟਲ ਹੈ ਯੁਵਰਾਜ ਅਤੇ ਹੇਜ਼ਲ ਪ੍ਰੀਮੀਅਰ ਲੀਗ। ਪਹਿਲਾਂ ਚੰਡੀਗੜ੍ਹ ਵਿੱਚ 30 ਨਵੰਬਰ ਨੂੰ ਵਿਆਹ ਹੋਏਗਾ, ਫਿਰ 2 ਦਸੰਬਰ ਨੂੰ ਹਿੰਦੀ ਰਿਵਾਜ਼ਾਂ ਮੁਤਾਬਕ ਗੋਆ ਵਿੱਚ ਦੁਬਾਰਾ ਵਿਆਹ ਹੋਏਗਾ, ਜਦਕਿ ਸੰਗੀਤ ਸੈਰੇਮਨੀ ਤੇ ਰਿਸੈਪਸ਼ਨ 5 ਦਸੰਬਰ ਨੂੰ ਹੋਣਗੇ। ਉੱਥੇ 7 ਦਸੰਬਰ ਨੂੰ ਦਿੱਲੀ ਦੇ ਇੱਕ ਫਾਰਮ ਹਾਊਸ 'ਚ ਵੀ ਰਿਸੈਪਸ਼ਨ ਦੀ ਖਬਰ ਹੈ। ਬ੍ਰਿਟੇਨ ਦੇ ਸਟਾਰ ਟੈਨਿਸ ਖਿਡਾਰੀ ਐਂਡੀ ਮਰੇ ਦਾ ATP ranking ਵਿੱਚ ਟੌਪ ਤੇ ਪਹੁੰਚਣਾ ਤੈਅ ਹੋ ਗਿਆ। ਪੈਰਿਸ ਮਾਸਟਰਜ਼ ਦੇ ਸੈਮੀਫਾਈਨਲ ਵਿੱਚ ਮਰੇ ਦੇ ਵਿਰੋਧੀ ਰਾਓਨਿਕ ਨੇ ਆਪਣਾ ਨਾਮ ਵਾਪਸ ਲੈ ਲਿਆ, ਜਿਸ ਕਾਰਨ ਮਰੇ ਫਾਈਨਲ ਵਿੱਚ ਪਹੁੰਚ ਗਏ ਨੇ। ਭਾਰਤੀ ਮਹਿਲਾ ਹਾਕੀ ਟੀਮ ਨੇ ਸ਼ਨੀਵਾਰ ਨੂੰ ਚੀਨ ਨੂੰ 2-1 ਨਾਲ ਹਰਾ ਕੇ ਏਸ਼ੀਅਨ ਚੈਂਪੀਅਨਜ਼ ਟਰਾਫੀ ਦਾ ਖਿਤਾਬ ਆਪਣੇ ਨਾਮ ਕਰ ਲਿਆ। ਭਾਰਤੀ ਪੁਰਸ਼ ਟੀਮ ਨੇ ਦੀਵਾਲੀ ਵਾਲੇ ਦਿਨ ਇਸ ਖਿਤਾਬ ਨੂੰ ਦੂਜੀ ਵਾਰ ਆਪਣੇ ਨਾਂ ਕੀਤਾ, ਜਦਕਿ ਮਹਿਲਾ ਟੀਮ ਪਹਿਲੀ ਵਾਰ ਏਸ਼ੀਅਨ ਚੈਂਪੀਅਨ ਬਣੀ ਹੈ। ਮਹਿਲਾ ਟੀਮ ਦੇ ਸ਼ਾਨਦਾਰ ਪ੍ਰਦਰਸ਼ਨ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਟਵੀਟ ਕਰ ਟੀਮ ਨੂੰ ਵਧਾਈ ਦਿੱਤੀ ਹੈ। ਇਸ ਦੇ ਇਲਾਵਾ ਕਾਂਗਰਸ ਉਪ ਪ੍ਰਧਾਨ ਸੋਨੀਆ ਗਾਂਧੀ ਨੇ ਵੀ ਟੀਮ ਨੂੰ ਮੁਬਾਰਕਬਾਦ ਕਿਹਾ। ਇੰਗਲੈਂਡ ਦੇ ਕਪਤਾਨ ਲੈਸਟਰ ਕੁੱਕ ਨੂੰ ਇਹ ਸਵੀਕਾਰਨ 'ਚ ਗੁਰੇਜ਼ ਨਹੀਂ ਕਿ ਉਹਨਾਂ ਦੀ ਟੀਮ ਭਾਰਤ ਦੇ ਮੁਕਾਬਲੇ ਮਜ਼ਬੂਤ ਨਹੀਂ ਹੈ, ਪਰ ਉਹ ਚੁਣੌਤੀ ਲਈ ਤਿਆਰ ਨੇ। ਕੁੱਕ ਮੁਤਾਬਕ ਸਾਨੂੰ ਮੁਕਾਬਲੇ 'ਚ ਘੱਟ ਆਂਕਿਆ ਜਾ ਰਿਹਾ, ਜਿਸ ਦਾ ਸਾਡੀ ਟੀਮ ਨੂੰ ਫਾਇਦਾ ਮਿਲੇਗਾ। ਵਿਰਾਟ ਕੋਹਲੀ ਕੱਲ੍ਹ 28 ਸਾਲ ਦੇ ਹੋ ਗਏ ਨੇ, ਜਿਨ੍ਹਾਂ ਟੀਮ ਇੰਡੀਆ ਨਾਲ ਬਰਥਡੇ ਮਨਾਇਆ, ਜਦਕਿ ਉਹਨਾਂ ਦੀ ਗਰਲਫ੍ਰੈਂਡ ਅਭਿਨੇਤਰੀ ਅਨੁਸ਼ਕਾ ਸ਼ਰਮਾ ਵੀ ਵਿਰਾਟ ਦੇ ਬਰਥਡੇ ਲਈ ਰਾਜਕੋਟ ਪਹੁੰਚੀ।